ਅਣਖ ਤੇ ਮੁਹੱਬਤ ਦੀ ਕਹਾਣੀ ਹੈ Rode College ਕਿ ਯੂਥ ਕੱਲੀਆਂ ਬੱਸਾਂ ਨਹੀਂ ਭੰਨਦਾ, ਬੱਸ ਵਾਰ-ਵਾਰ ਸ਼ੀਸ਼ੇ ਟੁੱਟ ਰਹੇ ਆ, ਉਹ ਸ਼ੀਸ਼ੇ ਨਹੀਂ ਟੁੱਟ ਰਹੇ। ਐਕਚੁਅਲ 'ਚ ਇੱਕ ਜਿਹੜੀ ਸਲਤਨਤ ਹੈ ਨਾ, ਜਿਹੜੀ ਗੰਦੀ ਰਾਜਨੀਤੀ ਆ, ਇਹ ਬਿਜ਼ਨਸ ਲਈ ਨਹੀਂ ਬਣਾਈ, ਇੱਕ ਚੰਗੇ ਸੁਨੇਹੇ ਲਈ ਬਣਾਈ ਹੈ।
ਸਤਿ ਸ਼੍ਰੀ ਅਕਾਲ ਵੀਰੇ।
Thank you ਵੀਰੇ, thank you,
ਬੜਾ ਘੈਂਟ
thank you very much, thank you, thank you.
Movie. Last 'ਚ ਕੀ ਸੁਨੇਹਾ ਦੇ ਕੇ ਜਾ ਰਹੇ ਲੋਗੋਂ ਕੇ ਲਈ?
ਮੂਵੀ ਐਕਚੁਅਲ ਦੇ ਵਿੱਚ ਨਾ ਟੈਕਨੀਕਲੀ ਬਹੁਤ ਸਟਰੋਂਗ ਹੈ ਮੂਵੀ, ਤੁਸੀਂ ਦੇਖੀ ਹੈ ਮੂਵੀ ਬੈਠ ਕੇ, ਔਰ ਯੂਥ ਲਈ ਬਹੁਤ ਵੱਡਾ ਸੁਨੇਹਾ ਹੈ ਕਿ ਯੂਥ ਕੱਲੀਆਂ ਬੱਸਾਂ ਨਹੀਂ ਭੰਨਦਾ, ਬੱਸ ਵਾਰ-ਵਾਰ ਸ਼ੀਸ਼ੇ ਟੁੱਟ ਰਹੇ ਆ, ਉਹ ਸ਼ੀਸ਼ੇ ਨਹੀਂ ਟੁੱਟ ਰਹੇ। ਐਕਚੁਅਲ 'ਚ ਇੱਕ ਜਿਹੜੀ ਸਲਤਨਤ ਹੈ ਨਾ, ਜਿਹੜੀ ਗੰਦੀ ਰਾਜਨੀਤੀ ਆ, ਉਹਦਾ ਹੰਕਾਰ ਟੁੱਟ ਰਿਹਾ ਤੇ ਪੰਜਾਬ ਵਾਲੇ ਹਮੇਸ਼ਾ ਹੰਕਾਰ ਤੋੜਦੇ ਆਏ ਆ।
ਤੁਸੀਂ ਵੀ ਕਾਲਜ 'ਚ ਪੜ੍ਹਾਈ ਕੀਤੀ?
ਬਿਲਕੁਲ ਸਰ, ਮੇਰਾ ਪਿੰਡ ਚੜੈਕ ਹੈ ਔਰ ਕਾਲਜ ਹੈ ਜਿਹੜਾ Rode College ਹੈ, ਉਹ ਮੇਰੇ ਤੋਂ ਤਕਰੀਬਨ 15-18 ਕਿਲੋਮੀਟਰ ਹੈ ਔਰ ਸਾਡੇ ਏਰੀਏ ਦਾ Rode College ਔਰ ਗਵਰਨਮੈਂਟ ITI ਇਹ ਦੋਨੋਂ ਮਸ਼ਹੂਰ ਸੀ ਤੇ ਬਹੁਤ ਵੱਡੀਆਂ ਵੱਡੀਆਂ ਐਜੀਟੇਸ਼ਨਾਂ ਹੋਈਆਂ ਨੇ ਇੱਥੇ।
ਦਰਸ਼ਕਾਂ ਨੂੰ ਕੀ ਸੁਨੇਹਾ ਦਿਓਗੇ ਲਾਸਟ 'ਚ ਫਿਲਮ?
ਦਰਸ਼ਕਾਂ ਨੂੰ ਇਹੀ ਸੁਨੇਹਾ ਦਊਂਗਾ ਕਿ ਬਹੁਤ ਪਿਆਰੀ ਫਿਲਮ ਹੈ ਔਰ ਬਹੁਤ ਸ਼ੁੱਧ ਹੈ, ਇਹਦੇ 'ਚ ਵਲਗੈਰਿਟੀ ਕੁਛ ਨਹੀਂ ਹੈਗਾ ਔਰ ਇਹ ਪਰਿਵਾਰਕ ਫਿਲਮ ਹੈ ਔਰ ਫੈਮਿਲੀ ਵੀ ਹੈ, ਅਣਖ ਤੇ ਮੁਹੱਬਤ ਦੀ ਕਹਾਣੀ ਹੈ Rode College ਔਰ ਤੁਸੀਂ ਨਿਰਾਸ਼ ਹੋ ਕੇ ਨਹੀਂ ਮੁੜੋਗੇ ਔਰ ਜਿਹੜੀ ਇਹ ਫਿਲਮ ਹੈ ਤੁਹਾਡਾ ਸਮਾਂ ਵੇਸਟ ਨਹੀਂ ਕਰੇਗੀ, ਕਿਉਂਕਿ ਮੈਂ ਆਮ ਹੀ ਬੋਲਦਾ ਹੁੰਦਾ ਕਿ ਪੈਸਾ ਵੇਸਟ ਹੋ ਜੇ ਬੰਦਾ ਹੋਰ ਕਮਾ ਲੈਂਦਾ, ਪਰ ਸਮਾਂ ਵੇਸਟ ਨਹੀਂ ਹੋਣਾ ਚਾਹੀਦਾ ਕਿਉਂਕਿ ਸਮਾਂ ਮੁੜ ਕੇ ਨਹੀਂ ਆਉਂਦਾ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਸਾਰੇ ਪੰਜਾਬ ਵਾਲਿਆਂ ਨੂੰ ਕਿ ਪੰਜਾਬ ਲਈ, ਪੰਜਾਬ ਦੀ ਇੰਡਸਟਰੀ ਲਈ ਇਹ ਬਹੁਤ ਵੱਡੇ ਮਾਣ ਦੀ ਗੱਲ ਹੈ ਕਿ ਇਹੋ ਜਿਹੀ ਫਿਲਮ ਮੇਕਰਾਂ ਨੇ ਬਣਾਈ ਹੈ। ਮੈਂ ਇਹ ਸਮਝਦਾ ਕਿ ਮੈਨੂੰ ਜਦੋਂ ਫਿਲਮ ਵੇਖ ਕੇ ਜੋ ਮੈਨੂੰ ਲੱਗਾ ਕਿ ਇਹ ਬਿਜ਼ਨਸ ਲਈ ਨਹੀਂ ਬਣਾਈ, ਇੱਕ ਚੰਗੇ ਸੁਨੇਹੇ ਲਈ ਬਣਾਈ ਹੈ। ਕਿਉਂਕਿ ਜਦੋਂ ਫਿਲਮ ਨੂੰ ਮੈਂ ਬੜਾ ਸਪਸ਼ਟ ਜਿਹਾ ਬੰਦਾ ਵੀ ਜਦੋਂ ਬਿਜ਼ਨਸਮੈਨ ਬਣਾਉਂਦੇ ਆ ਨਾ, ਉਹ ਫਿਰ ਫਿਲਮ ਨਹੀਂ ਬਣਾਉਂਦੇ। ਇਹ ਐਕਚੁਅਲ 'ਚ ਫਿਲਮ ਹੈ ਜਿਹਦੀ ਲੋੜ ਹੈ ਪੰਜਾਬ ਨੂੰ, ਪੰਜਾਬ ਦੇ ਯੂਥ ਨੂੰ ਲੋੜ ਹੈ। ਔਰ ਦੇਖੋ ਇੱਕ ਗੱਲ ਮੈਂ ਹੋਰ ਐਡ ਔਨ ਕਰੂੰਗਾ ਕਿ ਸਾਡੀਆਂ ਪੰਜਾਬ ਦੀਆਂ ਮਾਵਾਂ ਭੈਣਾਂ ਜਦੋਂ ਸਾਡਾ ਮੁੰਡਾ ਕਾਲਜ ਪੜ੍ਹਨ ਲੱਗਦਾ ਹੈ ਤੇ ਉਹ ਸੋਚਦੀਆਂ ਕਿ ਬੜੇ ਮਾਣ ਨਾਲ ਛਾਤੀ ਤਾਣ ਕੇ ਦੱਸਦੀਆਂ ਨੇ ਕਿ ਮੇਰਾ ਮੁੰਡਾ DSP ਬਣੂਗਾ, ਹੁਣ ਉਹ ਕਾਲਜ ਪੜ੍ਹਨ ਲੱਗ ਗਿਆ। ਤੇ ਉਹ ਜਦੋਂ ਕਾਲਜ ਦੀ ਗੰਦੀ ਰਾਜਨੀਤੀ ਦੀ ਭੇਟ ਚੜ੍ਹ ਜਾਂਦਾ, ਜਿਹੜੇ ਗੈਂਗਸਟਰ ਡਰੱਗ ਮਾਫੀਆ ਕਾਲਜਾਂ ਦੇ ਵਿੱਚ ਰੈਕਟ ਚਲਾਉਂਦੇ, ਜਦੋਂ DSP ਪੁੱਤ ਇੱਕ ਫੇਕ ਐਨਕਾਊਂਟਰ ਦੇ ਵਿੱਚ ਲਾਸ਼ ਬਣ ਕੇ ਘਰੇ ਆਉਂਦਾ ਨਾ, ਇਹ ਉਹ ਮਾਵਾਂ ਹੀ ਸਮਝ ਸਕਦੀਆਂ ਨੇ ਕਿ ਉਹਨਾਂ ਨਾਲ ਕੀ ਹੁੰਦਾ।
पारिवारिक है मूवी, देखने वाली है सर?
ਬਿਲਕੁਲ ਪਰਿਵਾਰਕ ਹੈ ਜੀ, ਪਰਿਵਾਰਕ ਮੂਵੀ ਹੈ। ਔਰ ਮੈਂ ਆਸ ਕਰਦਾ ਕਿ ਇਹ ਹਰ ਘਰ ਦੀ ਕਹਾਣੀ ਹੈ, ਇਕੱਲੇ Rode College ਦੀ ਕਹਾਣੀ ਨਹੀਂ, ਇਹ ਪੰਜਾਬ ਦੇ ਟੋਟਲੀ ਕਾਲਜਾਂ ਦੀ ਕਹਾਣੀ ਹੈ। ਔਰ ਜਿਹੜਾ 84 ਦਾ ਦੌਰ ਤੁਸੀਂ ਦੇਖਿਆ, 84 ਦੇ ਦੌਰ ਦੇ ਵਿੱਚ ਕੀ ਹੁੰਦਾ ਸੀ ਕਿ ਜਿਹੜਾ ਮੁੰਡਾ ਕਾਲਜ ਪੜ੍ਹਦਾ ਸੀ, ਹਰ ਬੰਦੇ ਨੂੰ ਇਹ ਲੱਗਦਾ ਸੀ ਕਿ ਉਹ ਅੱਤਵਾਦੀ ਆ। ਉਹਨਾਂ ਦੇ ਸਟਾਰ ਵੱਧਦੇ ਗਏ ਤੇ ਸਾਡੀ ਜਵਾਨੀ ਸਵਾਹ ਹੁੰਦੀ ਗਈ।